ਕਰਾਉਣ ਵਾਲਾ ਹੈ, ਉਹ ਉਹਨੂੰ ਕਹਿੰਦਾ ਵੀ ਮੈਨੂੰ ਹੁਣ ਤੂੰ ਨਾ ਇਹਦੇ ਮਤਲਬ ਬਦਲੇ ਤੈਨੂੰ ਮੈਂ ਪਾਰ ਕਰਾਉਣਾ। ਉੱਦਾਂ ਉਹ ਗਊ ਨੂੰ ਮਾਂ ਸਮਝਦਾ ਹੈ ਜਾਂ ਮਤਲਬ ਬ੍ਰਾਹਮਣ ਨੂੰ ਬਹੁਤ ਸਤਿਕਾਰ ਦਿੰਦਾ, ਪਿਆਰ ਦਿੰਦਾ, ਠੀਕ ਹੈ ਜੀ। ਤੇ ਉਹਦੇ ਗੋਹੇ ਦੇ ਨਾਲ, ਗਊ ਦੇ ਨਾਲ ਆਪਣਾ ਚੌਂਕਾ ਵੀ ਸੁੱਚਾ ਕਰਦਾ ਤੇ ਪੱਤਣ ਤੇ ਬੈਠਾ ਹੈ। ਤੇ ਉਹਨਾਂ ਨੂੰ ਪੱਤਣ ਤੋਂ ਦੂਜੇ ਪਾਸੇ ਪਾਰ ਕਰਨ ਦੇ ਬਦਲੇ ਉਹਨਾਂ ਦੇ ਕੋਲੋਂ ਕੁਝ ਲੈਂਦਾ ਹੈ। ਉਹਨੂੰ ਟੈਕਸ ਕਹਿ ਲਈਏ, ਉਹਨੂੰ ਕਿਰਾਇਆ ਕਹਿ ਲਈਏ, ਉਹਨੂੰ ਮਸੂਲ ਕਹਿ ਲਈਏ। ਇੱਥੇ ਕਰ ਲਿਖਿਆ, ਕਰ ਦਾ ਮਤਲਬ ਹੁੰਦਾ ਮਹਿਸੂਲ, ਮਸੂਲ, ਚੁੰਗੀ। ਆਪਾਂ ਬਹੁਤ ਦੁਕਾਨਦਾਰੀ ਕੀਤੀ, ਸਾਨੂੰ ਪਤਾ ਵੀ ਚੁੰਗੀ ਕੀ ਹੁੰਦੀ, ਮਸੂਲ ਕੀ ਹੁੰਦਾ। ਭਗਤ ਰਵਿਦਾਸ ਦਾ ਇੱਕ ਸ਼ਬਦ ਪੜ੍ਹਿਓ ਆਪਣਾ, ਬੇਗਮਪੁਰਾ ਸ਼ਹਿਰ ਕੋ ਨਾਉ, ਉਹਦੇ ਵਿੱਚ ਇੱਕ ਪੰਕਤੀ ਆਂਦੀ ਹੈ, ਨਾ ਤਸਵੀਸ ਖਿਰਾਜ ਨਾ ਮਾਲ, ਖੌਫ ਨਾ ਖੱਤਾ ਨਾ ਤਰਸ ਜਵਾਲ। ਇਹਦਾ ਮਤਲਬ ਚੁੰਗੀ, ਚੁੰਗੀ ਉੱਥੇ ਨਹੀਂ ਲੱਗਦੀ, ਕਹਿੰਦੇ ਉੱਥੇ ਮਸੂਲ, ਉੱਥੇ ਕੱਟਿਆ ਨਹੀਂ ਜਾਂਦਾ ਤੁਹਾਡੀ ਕਮਾਈ ਦਾ ਹਿੱਸਾ ਜਾਂ ਕੁਝ ਮੰਗਿਆ ਨਹੀਂ ਜਾਂਦਾ। ਚੁੰਗੀ ਦਾ ਮਤਲਬ ਇਹ ਹੁੰਦਾ ਵੀ ਉਹ ਚੁੰਗੀ ਵਾਲੇ ਕਹਿੰਦੇ ਨੇ, ਕਰ ਲਾਉਣ ਵਾਲੇ, ਮਸੂਲ ਲਾਉਣ ਵਾਲੇ, ਜਿਵੇਂ ਜਜੀਆ ਲੱਗਦਾ ਹੁੰਦਾ ਸੀ, ਤੇ ਉਹ ਕਹਿੰਦੇ ਨੇ ਵੀ ਕਿੰਨੇ ਦਾ ਮਾਲ ਹੈ? ਉਹ ਕਹਿੰਦਾ ਜੀ ਇੰਨੇ ਦਾ, ਬਿੱਲ ਦਿਖਾਓ। ਅਸੀਂ ਬਿੱਲ ਦਿਖਾਉਂਦੇ ਹੁੰਦੇ ਸੀ। ਕਹਿੰਦੇ ਵੀ ਤੇਰਾ ਇੰਨੇ ਪਰਸੈਂਟ ਟੈਕਸ ਬਣਿਆ, ਆ ਲੈ ਚੱਕ ਤੇ ਜਾ। ਉਹ ਦੇਣੀ ਪੈਂਦੀ ਸੀ। ਕਹਿੰਦੇ ਹੁਣ ਬਾਹਮਣ ਨੂੰ ਜਿਹੜਾ ਤੈਨੂੰ ਕਹਿੰਦਾ ਬਈ, ਤੂੰ ਕਹਿੰਦਾ ਵੀ ਇਹ ਬਾਹਮਣ ਮੇਰੇ ਪੁਜਾਰੀ ਹੈ, ਪੂਜਦਾ ਹੈ, ਗਊ ਨੂੰ ਮਾਤਾ ਸਮਝਦਾ ਹੈ, ਤੇ ਉਹਨੂੰ ਪਾਰ ਕਰਨ ਦੇ ਬਦਲੇ ਕਰ ਲਾਉਣਾ, ਤੈਨੂੰ ਜੱਚਦਾ? ਚੰਗਾ ਲੱਗਦਾ? ਮੈਂ ਪਹਿਲਾਂ ਬੇਨਤੀ ਕੀਤੀ, ਸਨਾਤਨ ਦੇ ਵਿੱਚ ਬਾਹਮਣ ਨੂੰ, ਗਊ ਨੂੰ ਮਤਲਬ ਇੱਕ ਦੇਣਾ ਹੀ ਲਿਖਿਆ ਵੀ ਆਪਾਂ ਇਹਦੀ ਸੇਵਾ ਕਰਨੀ, ਇਹ ਤੋਂ ਲੈਣਾ ਨਹੀਂ। ਇਹ ਪਰੰਪਰਾ ਹੁੰਦੀਆਂ ਨੇ, ਜਿਵੇਂ ਸਾਡੀਆਂ ਰਵਾਇਤਾਂ, ਮੈਂ ਥੋੜ੍ਹੀ ਜਿਹੀ ਦੁਨਿਆਵੀ ਗੱਲ ਵੀ ਜੋੜ ਦਿੰਦਾ ਹੁੰਦਾ, ਸੌਖੀ ਸਮਝ ਲੱਗ ਜਾਂਦੀ। ਜਿਵੇਂ ਸਾਡੀਆਂ ਧੀਆਂ ਵਿਆਹੀਆਂ ਜਾਂਦੀਆਂ ਨੇ, ਜਦੋਂ ਪੇਕੇ ਆਉਂਦੀਆਂ ਨੇ ਨਾ ਕਈ ਵਾਰ ਮਿਲਣ, ਅਸੀਂ ਜ਼ਿਮੀਂਦਾਰ ਲੋਕ ਹਾਂ, ਕਈ ਵਾਰ ਅਸੀਂ ਕਹਿੰਦੇ ਹਾਂ ਵੀ ਲਸਣ ਪੁੱਟਿਆ, ਆਪਣੀ ਧੀ ਨੂੰ ਲਸਣ ਪਾ ਦਿਓ। ਘਰ ਦੀ ਕੋਈ ਗੰਢੇ ਨੇ, ਉਹਨੂੰ ਗੰਢੇ ਪਾ ਦਿਓ। ਕੋਈ ਚੀਜ਼ ਹੈ ਵੀ ਮਤਲਬ ਧੀਆਂ ਧਿਆਣੀਆਂ ਨੂੰ ਮਤਲਬ ਦੇਈਦਾ ਹੁੰਦਾ, ਇੱਕ ਪੁੰਨ ਤੇ ਦਾਨ ਸਮਝਿਆ ਜਾਂਦਾ। ਇਹ ਸਾਡੇ ਸਿੱਖਾਂ ਦੇ ਵਿੱਚ ਵੀ ਰਵਾਇਤ ਹੈ, ਸਨਾਤਨੀਆਂ ਦੇ, ਹਿੰਦੂਆਂ ਦੇ ਵਿੱਚ ਰਵਾਇਤ ਹੈ। ਸਾਡੇ ਵੀ ਰਵਾਇਤਾਂ ਉਹ ਕਾਫੀ ਮਿਲਦੀਆਂ ਜੁਲਦੀਆਂ ਹਨ। ਅਸੀਂ ਵੀ ਆ ਮਾਘ ਮਹੀਨਾ ਚੜ੍ਹਨਾ ਹੈ ਨਾ, ਫਿਰ ਮੈਂ ਵਿਚਾਰ ਕਰਾਂਗਾ ਉੱਥੇ ਵੀ ਕਿੰਨਾ ਕੁ ਦਾਨ ਪੁੰਨ ਅਸੀਂ ਕੀਤਾ ਜਾਂਦਾ, ਕਿਹੜੇ ਤਰੀਕੇ ਨਾਲ ਉਹ ਲੱਗਦਾ ਜਾਂ ਨਹੀਂ ਲੱਗਦਾ, ਇਹ ਇੱਕ ਵਿਸ਼ਾ ਹੈ। ਇੱਧਰ ਗਊ ਨੂੰ ਤੇ ਬਾਹਮਣ ਨੂੰ ਪਾਰ ਕਰਨ ਦੇ ਬਦਲੇ ਉਹ ਜਿਹੜਾ ਪੱਤਣ ਤੇ ਬੈਠਾ ਹੈ, ਉਹ ਕਹਿੰਦਾ ਮਸੂਲ ਲਾਉਂਦਾ, ਲਗਾਨ ਦਾ, ਟੈਕਸ ਲੈਂਦਾ। ਤੇ ਫਿਰ ਉਹ ਕਹਿੰਦੇ ਫਿਰ ਤੇਰਾ ਕੀ ਫਾਇਦਾ ਹੋਇਆ ਵੀ ਉਹਨੂੰ ਇੰਨਾ ਸਤਿਕਾਰ ਦੇਣ ਦਾ, ਮਾਣ ਦੇਣ ਦਾ, ਜੇ ਤੂੰ ਉਹਨੂੰ ਇੱਦਾਂ ਟੈਕਸ ਹੀ ਲਾਣਾ, ਫਿਰ ਉਹਦਾ ਜਿਹੜਾ ਪੋਚਾ ਲਾਣਾ ਤੂੰ ਗੋਹੇ ਦਾ, ਉਹਦੇ ਨਾਲ ਤੇਰਾ ਬਾਹਰਲਾ ਮਤਲਬ ਜਿਹੜਾ ਕਰਮ ਹੈ, ਇਹਦੇ ਨਾਲ ਤੈਨੂੰ ਉਹ ਪ੍ਰਾਪਤੀ ਨਹੀਂ ਹੋਣੀ। ਤੂੰ ਇਹ ਮਨ ਦੇ ਵਿੱਚੋਂ ਛੱਡ, ਜੇ ਤੈਨੂੰ ਸੇਵਾ ਦੀ ਭਾਵਨਾ ਹੈ ਤੇ ਫਿਰ ਸੇਵਾ ਦੇ ਵਿੱਚ ਰਹਿ, ਫਿਰ ਕਿਸੇ ਕਿਸਮ ਦਾ ਟੈਕਸ ਨਾ ਲਾ ਉਹਨੂੰ, ਕੋਈ ਕਟੌਤੀ ਨਾ ਕਰ। ਮਤਲਬ ਇਹ ਪੈਸੇ ਲੈਣੇ, ਕਟੌਤੀ ਕਰਨੀ, ਮਤਲਬ ਕਿਸੇ ਵੀ ਪੈਸੇ ਦੇ ਵਿੱਚੋਂ ਉਹ ਜਿਹੜੀ ਉਹਨੂੰ ਕਰ ਇੱਥੇ ਲਿਖਿਆ, ਮਸੂਲ ਲਿਖਿਆ, ਚੁੰਗੀ ਲਿਖਿਆ, ਕਹਿੰਦੇ ਉਹ ਨਹੀਂ ਉਸ ਨੂੰ ਲਾਣੀ। ਇਹ ਪੂਜਣ ਵਾਲੇ ਨੇ, ਇਹ ਸਤਿਕਾਰ ਕਰਨ ਵਾਲੇ ਨੇ। ਧੋਤੀ ਟਿੱਕਾ ਤੈ ਜਪ ਮਾਲੀ, ਧਾਨ ਮਲੇਛਾਂ ਖਾਈ। ਬੜੀ ਡੂੰਘੀ ਵਿਚਾਰ ਹੈ। ਜਿਹੜੇ ਮਲੇਛ ਸੀ, ਉਹ ਠੱਗਦੇ ਸੀ, ਪਰਾਇਆ ਹੱਕ ਖਾਂਦੇ ਸੀ। ਜਿਹੜੇ ਮਤਲਬ ਤੁਰਕ ਹੁੰਦੇ ਸੀ, ਉਹ ਮੰਦਰਾਂ ਨੂੰ ਲੁੱਟਦੇ ਸੀ, ਧੀਆਂ ਭੈਣਾਂ ਨੂੰ ਲੁੱਟਦੇ ਸੀ, ਘਰ ਭਰ ਲੈਂਦੇ ਸੀ। ਠੀਕ ਹੈ ਜੀ। ਫਿਰ ਜੇ ਉਹਨਾਂ ਦਾ ਫਿਰ ਜੇ ਦਾਨ, ਉਹਨਾਂ ਦੀ ਜਿਹੜੀ ਮਤਲਬ ਕੋਈ ਵੀ ਸੇਵਾ ਕੀਤੀ ਜਿਹੜੀ, ਉਹ ਪ੍ਰਫੁੱਲਤ ਨਹੀਂ ਹੁੰਦੀ, ਉਹ ਮਤਲਬ ਪ੍ਰਵਾਨ ਨਹੀਂ ਹੁੰਦੀ। ਚਾਹੇ ਉਹਨਾਂ ਦੇ ਧਰਮ ਦਾ ਕੋਈ ਬੰਦਾ ਧਾਰਮਿਕ ਜਿਹੜਾ ਕੋਈ ਵੀ ਉਹਨਾਂ ਦਾ ਪ੍ਰੀਸਟ ਹੈ, ਪੁਜਾਰੀ ਹੈ, ਜੇ ਉਹਨੂੰ ਖਾਵੇ ਤੇ ਉਹ ਹਰਾਮ ਹੈ, ਉਹ ਹਰਾਮ ਹੈ। ਸੌਖੀ ਉਦਾਹਰਨ ਦਿੰਦਾ। ਜਿਵੇਂ ਗੁਰੂ ਨਾਨਕ ਪਾਤਸ਼ਾਹ ਜੀ ਮਲਕ ਭਾਗੋ ਦੀ ਹਰਾਮ ਦੀ ਕਮਾਈ ਦੇ ਵਿੱਚੋਂ ਫੁਲਕਾ ਨਹੀਂ ਛਕਦੇ। ਮਲੇਛਾਂ ਦਾ ਉਹ ਮਲੇਛ ਹੀ ਹੈ। ਅਸੀਂ ਨਹੀਂ ਕਿਸੇ ਨੂੰ ਕਹਿੰਦੇ ਉਹ ਮਲੇਛਾ, ਇਹਦਾ ਗਿਆਨ ਬੜਾ ਡੂੰਘਾ, ਮਤਲਬ ਉਹਦੀ ਕਾਰਗੁਜ਼ਾਰੀ, ਉਹਦਾ ਇਕੱਠਾ ਕੀਤਾ ਧਨ, ਉਹਦੀ ਲੁੱਟ ਖਸੁੱਟ ਤੇ ਧੋਖੇ ਦੇ ਨਾਲ ਕੀਤੀ ਇਕੱਠੀ ਕਮਾਈ ਦੇ ਵਿੱਚ ਉਹ ਰਸ ਨਹੀਂ, ਉਹ ਬਰਕਤ ਨਹੀਂ, ਉਹ ਪ੍ਰਵਾਨ ਨਹੀਂ। ਇਸ ਕਰਕੇ ਜਿਹੜਾ ਉਹਨੂੰ ਖਾਏਗਾ ਤੇ ਉਹ ਮਰ ਜਾਏਗਾ, ਅੰਦਰੋਂ ਮਰ ਜਾਏਗਾ, ਉੱਦਾਂ ਤੇ ਜਿਉਂਦਾ ਹੀ ਰਹਿਣਾ ਉਹਨੇ, ਅੰਦਰੋਂ ਅੰਦਰੋਂ ਉਹਦੀ ਆਤਮਾ ਖਰਾਬ ਹੋ ਜਾਏਗੀ। ਇਸ ਕਰਕੇ ਮਹਾਰਾਜ ਕਹਿੰਦੇ ਤੂੰ ਧੋਤੀ ਪਾਈ ਹੋਈ ਹੈ। ਇੱਕ ਬਾਹਮਣ ਦੀ ਗੱਲ ਕਰਦੇ ਹਨ, ਉਹਨੂੰ ਮਤਲਬ ਅੱਗੇ ਸੰਬੋਧਨ ਕਰਕੇ ਕਹਿੰਦੇ ਨੇ, ਟਿੱਕਾ ਵੀ ਲਾਇਆ ਤੇ ਮਾਲਾ ਵੀ, ਤੇ ਫਿਰ ਜੇਕਰ ਉਹਨਾਂ ਦਾ ਜਾਂ ਗਲਤ ਕਿਸੇ ਦਾ ਖਾਧਾ ਤੇ ਉਹ ਜਿਹੜੀ ਚੀਜ਼ ਜਿਹੜੀ ਹੈ ਉਹ ਪ੍ਰਵਾਨ ਨਹੀਂ ਹੈ, ਗਲਤ ਤਰੀਕੇ। ਇਸ ਕਰਕੇ ਸਾਨੂੰ ਵੀ ਇਹੀ ਦੱਸਿਆ, ਇਸ਼ਾਰਾ ਸਾਨੂੰ ਹੈ। ਹੁਣ ਬਾਹਮਣ ਅਸੀਂ ਤੇ ਇੱਥੇ ਬੈਠੇ ਨਹੀਂ ਹੈਗੇ ਤੇ ਨਾ ਹੀ ਇੱਥੇ ਕੋਈ ਗਊ ਜਾਂ ਕੋਈ ਹੋਰ ਚੀਜ਼ ਹੈ। ਇੱਕ ਇਸ਼ਾਰਾ ਸਾਨੂੰ ਵੀ ਹੈ ਵੀ ਤੁਸੀਂ ਵੀ ਹੱਕ ਦੀ ਕਮਾਈ ਕਰਨੀ ਹੈ ਤੇ ਹੱਕ ਦੇ ਨਾਲ ਹੀ ਸਾਰਾ ਕੁਝ ਕਰਨਾ ਹੈ ਤੇ ਉਹਦੇ ਵਿੱਚੋਂ ਦਸਾਂ ਨਹੁੰਆਂ ਦੀ ਕਿਰਤ ਦੇ ਵਿੱਚੋਂ ਸੇਵਾ ਕਰਨੀ ਹੈ ਤੇ ਕਿਰਤੀ ਬੰਦੇ ਦੇ ਕੋਲੋਂ ਹੀ ਮਹਾਰਾਜ ਜੀ ਕਹਿੰਦੇ ਛਕਣਾ ਹੈ। ਜਿਹੜਾ ਕੋਈ ਗਲਤ ਕਮਾਈ ਵਾਲਾ ਉਹਦੇ ਕੋਲੋਂ ਨਹੀਂ। ਧੋਤੀ ਟਿੱਕਾ ਤੈ ਜਬ ਮਾਲੀ, ਧਾਨ ਮਲੇਛਾਂ ਖਾਈ। ਸੋ ਮਲੇਛਾਂ ਦਾ ਕਮਾਇਆ ਜਾਂ ਗਲਤ ਲੋਕਾਂ ਦਾ ਇਕੱਠਾ ਕੀਤਾ, ਉਹ ਛਕਣਾ ਉਸ ਨੂੰ ਮਤਲਬ ਗਵਾਰ ਨਹੀਂ ਹੈ। ਅੰਤਰ ਪੂਜਾ ਪੜ੍ਹੇ ਕਤੇਬਾ, ਸੰਜਮ ਧੁਰ ਕਾ ਭਾਈ। ਕਹਿੰਦੇ ਅੰਦਰੋਂ ਮਹਾਰਾਜ ਜੀ ਕਹਿੰਦੇ ਕੋਈ ਪੂਜਾ ਕਰੀ ਜਾਵੇ, ਅੰਦਰੋਂ ਕਿਤਾਬਾਂ ਪੜ੍ਹੀ ਜਾਵੇ, ਵੇਦ ਪੜ੍ਹੀ ਜਾਵੇ, ਕਤੇਬ ਪੜ੍ਹੀ ਜਾਵੇ, ਤੇ ਭਾਵੇਂ ਕੋਈ ਕੁਰਾਨ ਪੜ੍ਹੇ, ਭਾਵੇਂ ਕੋਈ ਗੀਤਾ ਪੜ੍ਹੇ, ਭਾਵੇਂ ਕੋਈ ਰਮਾਇਣ ਪੜ੍ਹੇ, ਭਾਵੇਂ ਉਹ ਕਹੀ ਜਾਵੇ ਵੀ ਮੈਂ ਅੰਦਰੋਂ ਰਹਿਤ ਰੱਖੀ ਹੋਈ ਹੈ, ਤੇ ਪਰ ਜੇਕਰ ਉਹਦੇ ਕੋਲ ਅੰਦਰ ਉਹ ਭਾਵਨਾ ਨਹੀਂ ਹੈ, ਛੋਡੀਲੇ ਪਾਖੰਡਾ, ਜੇ ਅੰਦਰ ਦਿਖਾਵਾ ਹੈ, ਅੰਦਰ ਛਲ ਹੈ, ਅੰਦਰ ਕਪਟ ਹੈ, ਤੇ ਫਿਰ ਜਿਹੜੀ ਉਹਦੀ ਪੂਜਾ, ਉਹਦੀ ਪੜ੍ਹੇ ਕਤੇਬ, ਤੇ ਉਹਦਾ ਜਿਹੜਾ ਸਾਰਾ ਕੁਝ ਜਿਹੜਾ ਹੈ, ਉਹ ਮਹਾਰਾਜ ਜੀ ਕਹਿੰਦੇ ਉਹਦੀ ਰਹਿਤ ਵੀ ਜਿਹੜੀ ਹੈ, ਉਹ ਕੰਮ ਦੀ ਨਹੀਂ ਹੈ। ਧਿਆਨ ਦੇਣਾ, ਕੋਈ ਵੀ ਚੀਜ਼ ਹੈ, ਲੈਣ ਹੈ, ਦੇਣ ਹੈ, ਸੇਵਾ ਹੈ, ਸਿਮਰਨ ਹੈ, ਇਹ ਭਾਵਨਾ ਮੰਗਦੀ ਹੈ। ਜੇ ਕੋਈ ਸਿਮਰਨ ਕਰਦਾ, ਉਹ ਵੀ ਭਾਵਨਾ ਨਾਲ ਕੀਤਾ ਲੇਖੇ ਲੱਗਦਾ। ਜੇ ਕੋਈ ਸੇਵਾ ਕਰਦਾ, ਉਹ ਵੀ ਭਾਵਨਾ ਦੇ ਨਾਲ ਕੀਤੀ ਲੇਖੇ ਵਿੱਚ ਲੱਗਦੀ ਹੈ। ਜੇ ਭਾਵਨਾ ਨਹੀਂ, ਤੇ ਫਿਰ ਲੇਖੇ ਵਿੱਚ ਨਹੀਂ ਲੱਗਦੀ, ਭਾਵੇਂ ਉਹ ਪੂਜਾ ਕਰੀ ਜਾਵੇ, ਭਾਵੇਂ ਉਹ ਲੰਗਰ ਬਣਾਈ ਜਾਵੇ, ਛਕਾਈ ਜਾਵੇ। ਆਪਾਂ ਉਦਾਹਰਨ ਲੈਂਦੇ ਹੁੰਦੇ ਹਾਂ ਸਿੱਧੀ, ਸਾਫ਼, ਸਪਸ਼ਟ, ਮਾਤਾ ਗੰਗਾ ਜੀ ਦੀ ਲੈਂਦੇ ਹਾਂ ਨਾ। ਬਾਬੇ ਬੁੱਢੇ ਨੂੰ ਕਿਸੇ ਚੀਜ਼ ਦੀ ਭੁੱਖ ਹੈ? ਅੰਤਰ ਪੂਜਾ ਪੜ੍ਹੇ ਕਤੇਬਾ ਸੰਜਮ ਧੁਰ ਕਾ ਭਾਈ। ਸਮਝਾਉਣ ਦਾ ਸਾਨੂੰ ਯਤਨ ਕੀਤਾ, ਪੂਜਾ ਅਸੀਂ ਕਰਦੇ ਹਾਂ, ਪੁੰਨਦਾਨ ਅਸੀਂ ਕਰਦੇ ਹਾਂ, ਪਰ ਜਿਹੜੀ ਭਾਵਨਾ, ਬਾਬੇ ਬੁੱਢੇ ਨੂੰ ਕਿਸੇ ਚੀਜ਼ ਦੀ ਕਮੀ ਹੈ? ਹਾਜ਼ਰ ਨੇ ਗੁਰੂ ਅਰਜਨ ਦੇਵ ਪਾਤਸ਼ਾਹ, ਸਾਰਾ ਕੁਝ ਦੇ ਸਕਦੇ, ਅੱਜ ਵੀ ਅਸੀਂ ਮੰਗ ਰਹੇ ਹਾਂ ਗੁਰੂ ਅਰਜਨ ਦੇਵ ਪਾਤਸ਼ਾਹ ਤੋਂ। ਪਰ ਮਹਾਰਾਜ ਇੱਕ ਚੀਜ਼ ਪ੍ਰੈਕਟੀਕਲ ਕਰਕੇ ਦੱਸ ਰਹੇ ਨੇ ਵੀ ਜਿਹੜਾ ਮੇਰਾ ਸਿੱਖ ਹੈ, ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦਾ ਗ੍ਰੰਥੀ ਜਾਂ ਵਜ਼ੀਰ ਹੈ ਬਾਬਾ ਬੁੱਢਾ, ਇਹਦੇ ਵਿੱਚ ਬੜੀ ਪਾਵਰ ਹੈ, ਕਿਉਂਕਿ ਉਹਦੇ ਕੋਲ ਇੱਕ ਸੀਟ ਹੈ, ਇੱਕ ਪਦ ਦਿੱਤਾ ਹੋਇਆ ਉਹਨੂੰ ਬ੍ਰਹਮ ਗਿਆਨੀ ਦਾ। ਇੱਕ ਔਨ ਡਿਊਟੀ ਆਫੀਸਰ ਜਦੋਂ ਜਾਂ ਔਨ ਡਿਊਟੀ ਕੋਈ ਮਿਨਿਸਟਰ ਜੋ ਪਾਵਰ ਰੱਖਦਾ, ਜਦੋਂ ਉਹ ਰਿਟਾਇਰ ਹੋ ਜਾਂਦਾ ਹੈ, ਅਹੁਦੇ ਤੋਂ ਲੱਥ ਜਾਂਦਾ ਹੈ, ਉਦੋਂ ਉਹਦੀ ਹੁੰਦੀ ਹੈ? ਨਹੀਂ ਨਾ। ਜਿਹੜਾ ਉਸਨੇ ਸਾਈਨ ਕਰ ਦਿੱਤਾ ਨਾ ਆਫੀਸਰ ਨੇ, ਡੀਸੀ ਸਾਹਿਬ ਨੇ ਕਰ ਦਿੱਤਾ, ਜਦੋਂ ਔਨ ਡਿਊਟੀ ਹੈ, ਮੈਂ ਕਹਿੰਦਾ ਭਾਜੜ ਪੈ ਜਾਂਦੀ ਹੈ ਬਲਾਕ ਦੇ ਸਾਰਿਆਂ ਨੂੰ, ਅਫਸਰਾਂ ਨੂੰ, ਵੀ ਡੀਸੀ ਸਾਹਿਬ ਦਾ ਹੁਕਮ। ਜੇ ਡੀਸੀ ਸਾਹਿਬ ਉਸ ਪੋਸਟ ਤੇ ਨਾ ਹੋਵੇ, ਉਹ ਰਿਟਾਇਰ ਹੋਵੇ, ਫਿਰ ਭਾਵੇਂ ਜਿੰਨੀ ਮਰਜ਼ੀ ਕਲਮ ਚਲਾਈ ਜਾਵੇ, ਉਹਦੀ ਕਲਮ ਦੀ ਕੋਈ ਕੀਮਤ ਨਹੀਂ। ਅਹੁਦੇ ਦੀ ਕੀਮਤ। ਪ੍ਰੈਜ਼ੈਂਟ ਜਦੋਂ ਰਿਟਾਇਰ ਕੋਈ ਬੰਦਾ ਹੋ ਜਾਂਦਾ ਹੈ, ਚਾਹੇ ਕੋਈ ਫੌਜੀ ਹੈ, ਚਾਹੇ ਕੋਈ ਪੁਲਿਸ ਵਿੱਚ ਹੈ, ਚਾਹੇ ਕੋਈ ਹੋਰ ਸਿਵਲ ਵਿੱਚ, ਕਿਤੇ ਵੀ ਹੈ, ਫਿਰ ਉਹਦੀ ਕੋਈ ਉੱਥੇ ਮਤਲਬ ਥੋੜ੍ਹੋ ਚੱਲਦਾ ਉਹਦਾ, ਕਿਉਂਕਿ ਉਹ ਔਨ ਡਿਊਟੀ ਹੈ। ਔਨ ਡਿਊਟੀ ਨੂੰ ਇੱਕ ਕੁਦਰਤ ਨੇ ਪਾਵਰ ਦਿੱਤੀ ਹੈ, ਚਾਹੇ ਉਹ ਕੋਈ ਧਰਮ ਦਾ ਆਗੂ ਹੋਵੇ, ਚਾਹੇ ਕੋਈ ਕੌਮ ਦਾ ਜਥੇਦਾਰ ਹੋਵੇ। ਹੁਣ ਅੱਜ ਜਿਹੜਾ ਜਥੇਦਾਰ ਨਹੀਂ, ਉਹਦੀ ਨਹੀਂ, ਜਿਹੜਾ ਅੱਜ ਪ੍ਰੈਜ਼ੈਂਟ ਹੈ, ਉਹਦੀ ਪੂਰੀ ਕੌਮ ਨੂੰ ਮੰਨਣੀ ਪੈਣੀ। ਐਦਾਂ ਹੀ ਜਿਹੜਾ ਪ੍ਰੈਜ਼ੈਂਟ ਧਾਰਮਿਕ ਆਗੂ ਹੈ, ਜਿਹੜਾ ਆਪਣੇ ਧਰਮ ਨੂੰ ਅੱਗੇ ਲੈ ਕੇ ਜਾਂਦਾ, ਰੀਪ੍ਰਜ਼ੈਂਟ ਕਰਦਾ ਹੈ, ਉਹਦੇ ਤੇ ਕੁਦਰਤੀ ਬਖਸ਼ਿਸ਼ ਹੁੰਦੀ ਹੈ, ਜਿੱਦਾਂ ਬਾਬਾ ਬੁੱਢਾ ਸਾਹਿਬ ਤੇ। ਅੰਤਰ ਪੂਜਾ ਪੜ੍ਹੇ ਕਤੇਬਾ, ਸੰਜਮ ਤੁਰ ਕਾ ਭਾਈ। ਮਹਾਰਾਜ ਕਹਿੰਦੇ ਬਾਹਰੋਂ ਜਿਹੜੀ ਰਹਿਤ ਰੱਖੀ ਹੋਈ ਹੈ, ਇਹ ਕੇਵਲ ਨਹੀਂ ਚੱਲਣੀ, ਅੰਦਰ ਦੀ ਭਾਵਨਾ ਦੀ ਗੱਲ ਕੀਤੀ ਤਾਂ ਉਹਦੇ ਵਿੱਚ ਆਪਾਂ ਵਿਚਾਰ ਲੈ ਲਿਆ। ਫਿਰ ਉਹ ਮਾਤਾ ਗੰਗਾ ਦੀ ਪਹਿਲਾਂ ਭਾਵਨਾ ਨਹੀਂ ਸੀ, ਉਹਨੇ ਕੀ ਕਿਹਾ? ਉਹਨੇ ਸੋਚਿਆ ਬਈ ਉਹੀ ਬਾਬਾ ਬੁੱਢਾ ਜਿਹੜਾ ਰੋਜ਼ ਇੱਧਰ ਦਿਨ ਜਾਂਦਾ, ਉੱਧਰ ਜਾਂਦਾ, ਕਦੋਂ ਸੇਵਾ ਕਰਦਾ ਆਪਣੇ ਘਰ ਦਾ, ਸੇਵਕ ਹੀ ਹੈ, ਕੋਈ ਗੱਲ ਨਹੀਂ, ਠੀਕ ਹੈ ਜੀ। ਪਰ ਉਹਨੂੰ ਇਹ ਨਹੀਂ ਪਤਾ ਵੀ ਉਹਨੂੰ ਪਦਵੀ ਮਿਲੀ ਹੋਈ ਹੈ, ਉਹਨੂੰ ਬਹੁਤ ਵੱਡੀ ਪਦਵੀ ਮਿਲੀ ਹੋਈ ਹੈ, ਉਹਨੂੰ ਪਤਾ ਨਹੀਂ। ਉਹ ਬੜਾ ਰੋਹਬ ਜਿਹਾ, ਰੋਹਬ, ਠੀਕ ਹੈ ਜੀ। ਉਸ ਰੋਹਬ ਦੇ ਨਾਲ ਵੀ ਉਹ ਕੀ, ਮੈਂ ਜਾ ਕੇ ਤੇ ਦਾਤ ਪ੍ਰਾਪਤ ਕਰਕੇ ਲੈ ਆਂਗੀ। ਪਰ ਜਦੋਂ ਉਹ ਗਏ ਤੇ ਉਹਨਾਂ ਦੀ ਭਾਵਨਾ ਨਹੀਂ ਸੀ ਤੇ ਉਹਨਾਂ ਦੇ ਖੀਰ ਪੂੜੇ ਬੜੇ ਸਵਾਦਲੇ ਲੈ ਕੇ ਗਏ ਸੀ, ਉਹ ਪ੍ਰਵਾਨ ਨਹੀਂ ਹੋਏ। ਸਗੋਂ ਮਹਾਰਾਜ ਨੇ ਬਚਨ ਇਹ ਕਰ ਦਿੱਤਾ ਵੀ ਸਿੱਖ ਨੂੰ ਕਹਿੰਦੇ ਉਹ ਕੌਣ ਆਉਂਦਾ, ਬੜੀ ਮਿੱਟੀ ਉੱਡਦੀ ਕੱਚੇ ਰਾਹ ਤੋਂ। ਕਹਿੰਦੇ ਗੁਰੂ ਕੇ ਮਹਿਲ ਨੇ ਬਾਬਾ ਜੀ। ਕਹਿੰਦੇ ਇਹਨਾਂ ਨੂੰ ਕਿੱਧਰੋਂ ਭਾਜੜਾਂ ਪੈ ਗਈ? ਸਾਧੂ ਬੋਲੇ ਸਹਿ ਸੁਭਾਏ, ਸਾਖੀ ਪੜ੍ਹਦੇ ਆ ਨਾ। ਹੁਣ ਮਹਾਰਾਜ ਨੂੰ ਵੀ ਪਤਾ ਹੈ ਵੀ ਇਹ ਗੁਰੂ ਸਾਹਿਬ ਦੇ ਮਹਿਲ ਨੇ, ਵੀ ਮੈਂ ਹਿਸਾਬ ਨਾਲ ਬੋਲਾਂ, ਪਈ ਫੱਕਰ ਨਹੀਂ ਪਰਵਾਹ ਕਰਦੇ। ਉਹ ਕਹਿੰਦੇ ਉਹ ਤੇ ਭਾਵਨਾ ਦੇਖਦੇ ਨੇ। ਉਹਨਾਂ ਦੇਖਿਆ ਵੀ ਭਾਵਨਾ ਨਹੀਂ ਹੈ, ਭਾਵਨਾ ਮਾਨ ਵਾਲੀ ਹੈ। ਮਾਨ ਮੁਨੀ ਵਰ ਗਲੇ, ਮਾਨ ਸਭੇ ਕੋ ਖਾਏ, ਮਾਨ ਖਾ ਜਾਂਦਾ। ਤੇ ਉਹ ਫਿਰ ਜਦੋਂ ਬਾਬਾ ਬੁੱਢਾ ਪਾਸ ਆਏ ਤੇ ਆ ਕੇ ਕਹਿੰਦੇ ਛਕੋ, ਬੇਨਤੀ ਕੀਤੀ। ਮਹਾਰਾਜ ਕਹਿੰਦੇ ਨਹੀਂ ਮਾਤਾ, ਮੇਰੀ ਕੀ ਔਕਾਤ ਹੈ, ਨਹੀਂ। ਨਹੀਂ ਅੰਦਰੋਂ ਮਨ ਮੰਨਿਆ, ਨਹੀਂ ਅੰਦਰੋਂ। ਇਹ ਤੇ ਪ੍ਰੇਮ ਦੀਆਂ ਗੱਲਾਂ ਹੈ। ਕਿਸੇ ਨੇ ਕੁਝ ਪ੍ਰਾਪਤ ਕਰਨਾ ਹੈ ਤੇ ਪ੍ਰੇਮ ਦੇ ਨਾਲ ਹੀ ਪ੍ਰਾਪਤ ਹੋਣਾ ਹੈ, ਕਿਸੇ ਰੋਹਬ ਨਾਲ, ਕਿਸੇ ਦਿਖਾਵੇ ਨਾਲ, ਕਿਸੇ ਹੋਰ ਚੀਜ਼ ਨਾਲ ਰੱਬ ਨੂੰ ਠੱਗਿਆ ਥੋੜ੍ਹੋ ਜਾ ਸਕਦਾ ਹੈ, ਵਸਤੂ ਥੋੜ੍ਹੋ ਪ੍ਰਾਪਤ ਕੀਤੀ ਜਾ ਸਕਦੀ ਹੈ। ਇਹ ਪ੍ਰੇਮ ਦੇ ਸੌਦੇ ਨੇ। ਕੋਈ ਮੌਜ ਵਿੱਚ ਆ ਕੇ ਉਦਾਂ ਹੀ ਵਚਨ ਕਰ ਦਿੰਦਾ, ਜਾ ਤੇਰਾ ਭਲਾ ਹੋ ਜੇ, ਉਹਦਾ ਭਲਾ ਹੋ ਜਾਣਾ। ਤੇ ਉਹ ਬਾਬਾ ਬੁੱਢਾ ਕੋਲੋਂ ਨਿਰਾਸ਼ ਆ ਗਏ ਸੀ। ਫਿਰ ਮਹਾਰਾਜ ਨੂੰ ਜਾ ਕੇ ਦੱਸਿਆ, ਮਹਾਰਾਜ ਕਹਿੰਦੇ ਹਾਂ ਵੀ ਜਾਈ? ਕਹਿੰਦੇ ਵੀ ਜਾਣਾ ਤੇ ਕੀ ਸੀ, ਉੱਥੋਂ ਤੇ ਹੋਰ ਹੀ ਕੁਝ ਗੱਲ ਬਣ ਗਈ। ਕਹਿੰਦੇ ਤੂੰ ਫਿਰ ਗਈ ਕਿੱਦਾਂ? ਕਹਿੰਦੀ ਦਾਸੀਆਂ ਨੂੰ ਨਾਲ ਲੈ ਕੇ ਰਥ ਤੇ ਚੜ੍ਹ ਗਏ, ਸੋਹਣੇ ਭੋਜਨ ਬਣਾਏ। ਉਹ ਕਹਿੰਦੇ ਤੂੰ ਕੀ ਸਮਝਿਆ ਉਹਨੂੰ ਵੀ ਉਹ ਭੁੱਖਾ ਹੈ ਖਾਣ ਦਾ, ਉਹਨੂੰ ਕੋਈ ਚੀਜ਼ ਚਾਹੀਦੀ ਹੈ? ਉਹ ਤੇ ਇੱਕ ਮਰਿਆਦਾ ਹੈ ਕਿ ਗੁਰੂ ਰੁਮਾਲੇ ਦਾ ਭੁੱਖਾ ਹੈ, ਗੁਰੂ ਨੂੰ ਰੁਮਾਲਾ ਨਹੀਂ ਚਾਹੀਦਾ, ਗੁਰੂ ਨੂੰ ਏਸੀ ਨਹੀਂ ਚਾਹੀਦਾ, ਗੁਰੂ ਨੂੰ ਪਰਫਿਊਮ ਨਹੀਂ ਚਾਹੀਦਾ। ਉਹ ਇੱਕ ਵਾਤਾਵਰਨ ਨੂੰ ਸ਼ੁੱਧ ਕਰਨ ਦੇ ਲਈ ਜ਼ਰੂਰ ਹੈ। ਗੁਰੂ ਤੇ ਆਪਣੇ ਆਪ ਵਿੱਚ ਏਡੀ ਮਹਿਕ ਹੈ, ਉਹਦੇ ਸਾਰਿਆਂ ਦੇ ਪਰਦੇ ਕੱਜਦਾ। ਮੇਰੇ 500 ਜਾਂ 5000 ਜਾਂ 5 ਲੱਖ ਦੇ ਰੁਮਾਲੇ ਦੇ ਨਾਲ ਉਹ ਕੋਈ ਗੁਰੂ ਢੱਕਿਆ ਜਾਏਗਾ? ਨਹੀਂ। ਹਾਂ, ਉਹ ਭਾਵਨਾ ਦੇਖਦਾ, ਤੂੰ 50 ਵਾਲਾ ਲੈ ਆ, 5 ਲੱਖ ਵਾਲਾ ਲੈ ਆ, 50 ਵਾਲਾ ਵੀ ਉਹ ਪ੍ਰਵਾਨ ਕਰ ਲੇਗਾ, 5 ਲੱਖ ਵਾਲਾ ਵੀ ਪ੍ਰਵਾਨ ਕਰ ਲੇਗਾ। ਜੇ ਭਾਵਨਾ ਨਹੀਂ ਤੇ ਸਾਖੀਆਂ ਇਦਾਂ ਦੀਆਂ ਮਾਰੇ, ਕਹਿੰਦੇ ਲੈ ਜਾ ਚੱਕ ਕੇ ਭੇਟਾ ਆਪਣੀ, ਲੈ ਜਾ, ਪ੍ਰਵਾਨ ਨਹੀਂ, ਕਿਉਂਕਿ ਭਾਵਨਾ ਨਹੀਂ। ਅੰਤਰ ਪੂਜਾ ਪੜੇ ਕਤੇਬਾ ਸੰਜਮ ਤੁਰ ਕਾ ਭਾਈ, ਅੱਗੇ ਅੱਗੇ ਆਉਣਾ ਸ਼ਬਦ ਛੋਡੀਲੇ ਪਖੰਡਾ। ਤੇ ਉਹ ਫਿਰ ਮਹਾਰਾਜ ਕਹਿੰਦੇ ਵੀ ਇਦਾਂ ਥੋੜ੍ਹਾ ਜਾਈਦਾ ਹੁੰਦਾ, ਵੀ ਉਹ ਉਹਨਾਂ ਕੋਲ ਪਦਵੀ ਹੈ, ਸੋਚ ਸਮਝ ਕੇ ਸ਼ੇਰ ਦੇ ਮੋਹਰੇ ਤੇ ਸੱਚੇ ਸਾਧ ਦੇ ਮੋਹਰੇ ਧਿਆਨ ਨਾਲ ਜਾਈਦਾ। ਫਕੀਰ ਕਹਿੰਦੇ ਹੁੰਦੇ ਸੀ, ਬਚਪਨ ਵਿੱਚ ਮਹਾਂਪੁਰਸ਼ਾਂ ਕੋਲ ਰਹੇ ਆ, ਉਹ ਕਹਿੰਦੇ ਸਾਧੂ ਦੇ ਕੋਲ ਰਹਿਣਾ ਤੇ ਸ਼ੇਰ ਦੇ ਮੂੰਹ ਦੇ ਜਬਾੜੇ ਵਿੱਚ ਹੱਥ ਪਾਉਣਾ। ਜੇ ਬਚਨ ਨਾ ਮੰਨਿਆ ਤਾਂ ਵੀ ਕੰਮ ਖਰਾਬ, ਤੇ ਜੇ ਉਹਨੇ ਇੰਨਾ ਸਖਤ ਬਚਨ ਕਰਤਾ, ਉਹ ਬੜੇ ਔਖੇ ਨੇ ਮੰਨਣੇ। ਜੇ ਕਹਿਤਾ ਨਾ ਚੱਲ ਰਾਜਾ ਜਨਕ ਜੰਗਲਾਂ ਨੂੰ ਚੱਲ ਜਾ ਕੱਪੜੇ ਲਾਹ ਕੇ, ਤੇ ਜਾਣਾ ਪਿਆ ਸੀ ਉਹਨੂੰ, ਕੱਪੜੇ ਲਾਹਣੇ ਪਏ ਸੀ ਸ਼ਾਹੀ, ਐਵੇਂ ਥੋੜ੍ਹਾ ਗਿਆਨ ਕਰਾਇਆ ਸੀ। ਇਹ ਔਖਾ ਬੜਾ ਹੈ। ਆ ਸਾਧ ਦੀਆਂ ਪੰਕਤੀਆਂ ਹੁੰਦੀਆਂ ਨਾ ਆਪਣਾ ਸੁਖਮਨੀ ਸਾਹਿਬ ਵਿੱਚ, ਪੜ੍ਹ ਕੇ ਦੇਖ ਲੈਣਾ, ਇਹ ਅਵਸਥਾ ਦਾ ਨਾਮ ਹੈ, ਉਹ ਕਿਸੇ ਦੀ ਵੀ ਹੋ ਸਕਦੀ ਹੈ, ਕਿਸੇ ਦੀ। ਸੋ ਮਹਾਰਾਜ ਕਹਿੰਦੇ ਉਹ ਤੇ ਰੱਬ ਦਾ ਪਿਆਰਾ, ਇਦਾਂ ਤੂੰ ਇਦਾਂ ਦੀ ਭਾਵਨਾ ਨਹੀਂ ਸੀ ਰੱਖਣੀ। ਕਹਿੰਦੀ ਗਲਤੀ ਹੋ ਗਈ ਮੇਰੇ ਤੋਂ। ਮਹਾਰਾਜ ਕਹਿੰਦੇ ਗਲਤੀ ਮੰਨ। ਤੇ ਉਹ ਫਕੀਰ ਹੈ, ਉਹ ਤੇ ਰੁੱਖੀ ਸੁੱਖੀ ਖਾਣ ਵਾਲਾ, ਉਹ ਤੇ ਭਾਵਨਾ ਦੇਖਦਾ, ਤੂੰ ਮਿੱਸੇ ਪ੍ਰਸ਼ਾਦੇ ਲੈ ਕੇ ਆਪਣੇ ਹੱਥ ਨਾਲ ਪਕਾ, ਆਪਣੇ ਹੱਥ ਨਾਲ। ਤੇ ਆਪਣੇ ਹੱਥਾਂ ਦੇ ਨਾਲ ਸਭ ਕੁਝ ਉਹਨਾਂ ਨੇ ਮਤਲਬ ਮੱਖਣ ਕੱਢਿਆ, ਦੁੱਧ ਜਾਂ ਦਹੀਂ ਕਹਿ ਦਈਏ ਰਿੜਕਿਆ, ਆਪ ਬਿੰਨੂ ਰੱਖ ਕੇ ਸਿਰ ਤੇ ਉੱਪਰ ਰੱਖ ਕੇ ਨੰਗੇ ਪੈਰੀਂ, ਨੰਗੇ। ਕਬੀਰ ਸਾਧੂ ਕੋ ਮਿਲਨੇ ਜਾਈਐ, ਇਹਦੇ ਅਰਥ ਤੇ ਹੋਰ ਨੇ, ਇਹ ਵੀ ਕਰ ਸਕਦੇ ਹਾਂ, ਪਦ ਅਰਥ ਇਹ ਵੀ ਹੋ ਸਕਦੇ। ਸਾਥ ਨਾ ਲੀਜੈ ਕੋਈ, ਕਿਸੇ ਦੀ ਸਲਾਹ ਨਹੀਂ ਲੈਣੀ। ਜਦੋਂ ਗੁਰੂ ਗ੍ਰੰਥ ਸਾਹਿਬ ਵਿੱਚ ਆਉਣਾ, ਸਲਾਹ ਗੁਰੂ ਗ੍ਰੰਥ ਸਾਹਿਬ ਦੀ। ਕੱਲ੍ਹ ਵੀ ਪੜ੍ਹੀ ਸੀ ਪੰਕਤੀ, ਲੋਗਨ ਕੀ ਚਤੁਰਾਈ, ਕਿਸੇ ਦੀ ਸਲਾਹ, ਉਹਨੇ ਤੇ ਡੋਬ ਦੇਣਾ, ਤੈਨੂੰ ਵੀ ਡੋਬ ਦੇਣਾ, ਉਹਨੇ ਤੇ ਡੁੱਬਣਾ ਹੀ ਡੁੱਬਣਾ ਹੈ। ਗਲਤ ਸਲਾਹ ਦੇ ਨਾਲ ਸਲਾਹ ਦੇਣੀ ਡੋਬ ਦੇਗੀ, ਕਿਉਂਕਿ ਬਾਣੀ ਦੀ ਪੰਕਤੀ ਆਈ ਹੈ, ਗੁਰੂ ਜਿੰਨਾ ਕਾ ਅੰਧਲਾ ਸਿੱਖ ਵੀ ਅੰਧੇ ਜਿਹੜਾ ਆਗੂ ਜੇ ਕੋਈ ਅੰਧਾ ਹੋ ਗਿਆ ਤੇ ਉਹਨੇ ਸਾਰੀ ਕੌਮ ਨੂੰ ਡੋਬ ਦੇਣਾ। ਅਸੀਂ ਬੜੇ ਪਿੱਛੇ ਚਲ ਗਏ। ਖਾਲਸਾ ਰਾਜ ਸੀ ਸਾਡਾ, ਪੜ੍ਹ ਕੇ ਤੇ ਦੇਖੋ, ਕੁਝ ਅੰਨ੍ਹੇ ਆ ਗਏ ਅੱਗੇ, ਉਹਨਾਂ ਨੇ ਗੱਦਾਰੀ ਕੀਤੀ ਤੇ ਕੌਮ ਨੂੰ ਕਿੱਥੇ ਦਾ ਕਿੱਥੇ ਲੈ ਗਏ। ਪੰਜਾਬ ਦੇਖੋ ਮਹਾਰਾਜਾ ਰਣਜੀਤ ਦਾ, ਮੈਂ ਤੇ ਇੱਕ ਦਿਨ ਦੇਖਿਆ ਤੇ ਹੋਸ਼ ਉੱਡ ਗਏ ਵੀ ਇੱਦਾਂ ਦਾ ਸੀ ਸਾਡਾ ਪੰਜਾਬ। ਫਿਰ ਉਹਦੇ ਵਿੱਚ ਲਿਸਟ ਪੜ੍ਹੀ, ਜਿਹੜੇ ਗੱਦਾਰ ਸੀ, ਜਿਨ੍ਹਾਂ ਨੇ ਧੋਖੇ ਦਿੱਤੇ, ਜਿਨ੍ਹਾਂ ਨੇ ਪਦਵੀਆਂ ਦੇ ਲਈ, ਜਗੀਰਾਂ ਦੇ ਲਈ ਪਤਾ ਨਹੀਂ ਕੀ ਕੁਝ ਕਰਤਾ, ਅੰਗਰੇਜ਼ਾਂ ਨਾਲ ਰਲ ਗਏ। ਤੇ ਧਿਆਨ ਦੇਣਾ, ਉਹ ਫਿਰ ਜਿਹੜੇ ਐਦਾਂ ਦੇ ਹੁੰਦੇ ਨੇ, ਉਹ ਕੌਮ ਨੂੰ ਵੀ ਡੋਬ ਦਿੰਦੇ ਜਿਹੜੇ ਨਾਲ। ਆਪ ਡੁੱਬੇ ਚਉ ਵੇਦ ਮੈਂ ਚੇਲੇ ਦੀਏ। ਇਸ ਕਰਕੇ ਮਹਾਰਾਜ ਜੀ ਕਹਿੰਦੇ, ਉਹ ਸੁਜਾਖਾ ਬਾਣੀ, ਗਲਤ ਬੰਦੇ ਦੀ ਬੇੜੀ ਵਿੱਚ ਨਾ ਬੈਠੀਂ, ਤੈਨੂੰ ਵੀ ਲੈਣੇ ਦੇ ਦੇਣੇ ਪੈ ਜਾਣਗੇ, ਬੜਾ ਔਖਾ ਹੈ। ਤੇ ਇੱਧਰ ਫਿਰ ਹੁਣ ਬੜੇ ਸ਼ਰਧਾ ਦੇ ਨਾਲ ਮਾਤਾ ਗਈ ਸੀ। ਤੇ ਫਿਰ ਜਦੋਂ ਜਾ ਕੇ ਨਿਮਰਤਾ ਨਾਲ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ ਨੇ ਭਾਵਨਾ ਦੇਖ ਲਈ ਬਾਬਾ ਬੁੱਢਾ ਸਾਹਿਬ ਨੇ। ਕਹਿੰਦੇ, ਮਾਂ ਆ ਜਾ, ਛੇਤੀ ਆ, ਤੇਰੇ ਪੁੱਤ ਨੂੰ ਅੱਜ ਭੁੱਖ ਬੜੀ ਲੱਗੀ, ਲਿਆ ਕੱਢ ਕੇ ਲਿਆਈ। ਠੀਕ ਹੈ, ਹੁਣ ਉੱਥੇ ਕੋਈ ਮਹਿੰਗੇ ਪਦਾਰਥ ਨਹੀਂ, ਹੁਣ ਕੋਈ ਇੱਦਾਂ ਦੀ ਚੀਜ਼ ਨਹੀਂ, ਭਾਵਨਾ ਹੈ। ਕੋਈ ਭਾਵਨਾ ਦੇ ਨਾਲ ਮੈਂ ਬੇਨਤੀ ਕਰਦਾ ਹੁੰਦਾ, ਨੈਗੇਟਿਵ ਤੇ ਪੋਜ਼ਿਟਿਵ ਹੈ, ਦੋ ਤਾਰਾਂ ਨਾਲ ਪ੍ਰਕਾਸ਼ ਹੋਇਆ, ਇੱਕ ਤਾਰ ਨਾਲ ਨਹੀਂ ਬਲਬ ਜਗਦਾ। ਠੀਕ ਹੈ ਜੀ, ਇਹ ਦੋਨਾਂ ਪਾਸੋਂ ਜਦੋਂ ਕੋਈ ਭਾਵਨਾ ਬਣੇ ਨਾ, ਤੇ ਫਿਰ ਹੀ ਸਤਸੰਗਤ ਜੀ ਝੋਲੀਆਂ ਭਰਦੀਆਂ, ਨਹੀਂ ਤੇ ਸਭ ਕੁਝ ਬਨਾਵਟੀ ਹੈ, ਸਭ ਕੁਝ ਬਨਾਵਟੀ ਹੈ। ਮੈਂ ਮਾਲਾ ਜਪਦਾ, ਕੀ ਪਤਾ ਮੇਰੀ ਮਾਲਾ ਉਸ ਤੱਕ ਪਹੁੰਚੀ ਹੈ ਕਿ ਇੱਥੇ ਹੀ ਮਾਲਾ ਘੁੰਮਦੀ ਫਿਰਦੀ ਹੈ। ਮੈਂ ਜਿਹੜਾ ਪੜ੍ਹਦਾ ਪਿਆ, ਜਿਹੜਾ ਮੈਂ ਸੁਣਦਾ ਪਿਆ, ਮੇਰਾ ਕੀ ਪਤਾ ਉੱਥੇ ਸੱਚਖੰਡ ਹਾਜ਼ਰੀ ਲੱਗੀ ਕਿ ਨਹੀਂ। ਜੇ ਨਹੀਂ ਲੱਗੀ ਤੇ ਫਿਰ ਗੈਰ ਹਾਜ਼ਰ। ਮੇਰੀ ਤੁਹਾਡੀ ਹਾਜ਼ਰੀ ਲੱਗਣੀ ਚਾਹੀਦੀ ਹੈ। ਇਹਦੇ ਲਈ ਭਾਵਨਾ, ਮਨ ਸ਼ੁੱਧ, ਮਨ ਸਾਫ਼। ਤੇ ਬਾਬਾ ਜੀ ਨੇ ਕੀ ਕੀਤਾ? ਗੰਢਾ ਲਿਆ ਤੇ ਮੁੱਕੀ ਮਾਰੀ ਭੰਨ ਕੇ ਕਹਿੰਦੇ, ਮਾਤਾ, ਐਦਾਂ ਦਾ ਸੂਰਮਾ ਆਏਗਾ ਤੇਰੇ ਘਰ, ਐਦਾਂ ਫੇਹ ਕੇ ਰੱਖ ਦਿਆ ਕਰੇਗਾ ਜ਼ਾਲਮਾਂ ਦੇ ਸਿਰ। ਦਲ ਭੰਜਨ ਗੁਰ ਸੂਰਮਾ, ਵਡ ਯੋਧਾ ਬਹੁ ਪਰਉਪਕਾਰੀ। ਤੇ ਮਾਤਾ ਦੀ ਫਿਰ ਖੁਸ਼ੀ ਦੀ ਹੱਦ ਕੋਈ ਨਹੀਂ, ਝੋਲੀ ਭਰ ਗਈ। ਕਾਹਦੇ ਨਾਲ? ਜੋ ਸ਼ਰਧਾ ਕਰ ਸੇਵਦੇ, ਗੁਰ ਪਾਰ ਉਤਾਰਨਹਾਰ। ਇਸ ਕਰਕੇ ਸਾਧ ਸੰਗਤ ਜੀ, ਅਗਲੀ ਪੰਕਤੀ ਵਿੱਚ ਮਹਾਰਾਜ ਜੀ ਕਹਿੰਦੇ, ਛੋਡੀ ਲੈ ਪਖੰਡਾ, ਬਾਹਰਲੇ ਪਖੰਡ ਛੱਡ ਦੇ, ਬਾਹਰਲੇ ਦਿਖਾਵੇ ਛੱਡ ਦੇ, ਰੱਬ ਪਖੰਡਾਂ ਦੇ ਨਾਲ, ਦੇਖੋ ਵਾਰ-ਵਾਰ ਚੀਜ਼ਾਂ ਉਹੀ ਆਉਂਦੀਆਂ ਨੇ, ਉਹਦੇ ਨਾਲ ਨਹੀਂ ਰੀਝਦਾ। ਗੋਬਿੰਦ ਪ੍ਰੇਮ ਭਾਉ ਦਾ ਭੁੱਖਾ, ਉਹ ਪ੍ਰੇਮ ਦਾ ਭੁੱਖਾ, ਇਸ ਕਰਕੇ ਉਸਨੇ ਭਾਵਨਾ ਦੇ ਨਾਲ ਤੈਨੂੰ ਪ੍ਰਵਾਨ ਕਰਨਾ, ਨਾ ਕਿ ਦਿਖਾਵੇ ਦੇ ਨਾਲ। ਛੋਡੀ ਲੈ ਪਖੰਡਾ, ਨਾਮ ਲਈਐ ਜਾਹੇ ਤਰੰਦਾ। ਸੋ ਨਾਮ ਨੂੰ ਕੱਲਾ ਜਪਣ ਦੇ ਨਾਲ ਨਹੀਂ ਆਵੇ, ਨਾਮ ਲੈ ਲਿਆ, ਨਾਮ ਜਪ ਲਿਆ ਤੇ ਉਹਦੇ ਨਾਲ ਤਰ ਜਾਣਾ। ਜੋ ਨਾਮ ਕਹਿੰਦਾ, ਜੋ ਨਾਮ ਡਾਇਰੈਕਸ਼ਨ ਦਿੰਦਾ, ਜੋ ਨਾਮ ਰਾਹ ਦੱਸਦਾ, ਉਹ ਆਪਾਂ ਕਰਨਾ। ਸੇਵਕ ਸਿੱਖ ਪੂਜਨ ਸਭ ਆਵੈ, ਸਭ ਗਾਵੈ ਹਰ ਹਰ ਊਤਮ ਬਾਣੀ। ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੇ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਸੋ ਅੱਜ ਦੇ ਇਸ ਮਤਲਬ ਸ਼ਲੋਕ ਦੇ ਵਿੱਚੋਂ ਇਹੀ ਸਿੱਖਿਆ ਮਿਲਦੀ ਹੈ, ਕਿਸੇ ਨੇ ਸਿਮਰਨ ਕਰਨਾ ਤਾਂ ਵੀ ਭਾਵਨਾ ਨਾਲ, ਜੇ ਸੇਵਾ ਕਰਨੀ ਹੈ ਤਾਂ ਵੀ ਭਾਵਨਾ ਨਾਲ। ਸੇਵਾ ਕਰਕੇ ਤੇ ਦਿਖਾਵਾ ਨਹੀਂ ਕਰਨਾ, ਰੋਅਬ ਨਹੀਂ ਪਾਉਣਾ, ਰੌਲਾ ਨਹੀਂ ਪਾਉਣਾ। ਮੈਂ ਨਹੀਂ ਕਹਿੰਦਾ, ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਇਸ ਕਰਕੇ ਗੁਪਤ ਚੀਜ਼ ਬਹੁਤ ਪ੍ਰਫੁੱਲਤ ਹੁੰਦੀ ਹੈ, ਜੇ ਰੌਲਾ ਪਾ ਦਿੱਤਾ ਜਾਏ ਉਹਦਾ ਅਸਰ ਘਟ ਜਾਂਦਾ ਹੈ। ਇਸ ਕਰਕੇ ਪਖੰਡਾਂ ਨੂੰ ਛੱਡ ਕੇ, ਦਿਖਾਵੇ ਨੂੰ ਛੱਡ ਕੇ ਤੇ ਨਾਮ ਦੀ ਕਮਾਈ ਕਰਨੀ ਹੈ ਤੇ ਨਾਮ ਦੇ ਅਨੁਸਾਰ ਆਪਣਾ ਜੀਵਨ ਬਤੀਤ ਕਰਨਾ ਹੈ। ਫਿਰ ਸਾਡਾ ਤਿਲ ਵੀ ਜਿਹੜਾ ਹੈ ਨਾ, ਉਹ ਵੀ ਪ੍ਰਫੁੱਲਤ ਹੋਏਗਾ, ਪ੍ਰਵਾਨ ਹੋਏਗਾ, ਉਹਨੂੰ ਭਾਗ ਲੱਗਣਗੇ। ਇਸ ਕਰਕੇ ਇੱਕ ਇੱਕ ਕਦਮ ਜ਼ਿੰਦਗੀ ਦਾ ਬੜੇ ਹੀ ਧਿਆਨ ਦੇ ਨਾਲ ਰੱਖਣਾ ਹੈ, ਤਾਂ ਜੋ ਕਦਮ ਜਿਹੜਾ ਮਾਰਗ ਮਾਲਕ ਵੱਲ ਲੈ ਕੇ ਜਾਏ। ਸੋ ਇੰਨੀ ਸੇਵਾ ਪ੍ਰਵਾਨ। ਬੇਅੰਤ ਮਾਇਆ ਗੁਰਬਾਣੀ ਦਾ ਕੀਰਤਨ ਕਥਾ ਦਾ ਸਤਿਕਾਰ ਆਪਨੇ ਕੀਤਾ। ਗੁਰੂ ਸਾਹਿਬ ਆਪ ਜੀ ਦਾ ਤਿਲ ਤਿਲ ਭੇਟ ਕੀਤਾ, ਲੇਖੇ ਵਿੱਚ ਲਾਏ। ਸਭ ਨੂੰ ਮਹਾਰਾਜ ਜੀ ਗੁਰਮਤਿ ਬਖਸ਼ਣ। ਗੁਰਮਤਿ ਦੇ ਅਨੁਸਾਰ ਜੀਵਨ ਬਤੀਤ ਕਰੀਏ, ਕਿਸੇ ਦੀ ਸੋਚ ਅਨੁਸਾਰ ਨਹੀਂ ਚੱਲਣਾ। ਮਾਨੁਖ ਕੀ ਟੇਕ ਬਿਰਥੀ ਸਭ, ਜਾਣ ਦੇਵਨ ਕੋ ਏਕੈ ਭਗਵਾਨ। ਫਿਰ ਸਾਡਾ ਜੀਵਨ ਸਫਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।